ਸਤਿ ਸ਼੍ਰੀ ਅਕਾਲ, ਪੀਟੀਸੀ ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਅਮਿਤ ਮਲਹੋਤਰਾ। ਤਮਾਮ ਸਰਗਰਮੀਆਂ ਤੇ ਰਹੇਗੀ ਨਜ਼ਰ। ਸਭ ਤੋਂ ਪਹਿਲਾਂ ਵੱਡੀ ਖਬਰ ਦਾ ਰੁਖ ਕਰਾਂਗੇ। ਅੰਮ੍ਰਿਤਪਾਲ ਸਿੰਘ ਖਿਲਾਫ ਕਾਰਵਾਈ ਦੀ ਤਿਆਰੀ ਚੱਲ ਰਹੀ ਹੈ। ਜੀ ਹਾਂ, ਅੰਮ੍ਰਿਤਪਾਲ ਦੇ 9 ਸਾਥੀਆਂ ਦੇ ਹਥਿਆਰਾਂ ਦੇ ਲਾਇਸੈਂਸ ਰੱਦ ਕੀਤੇ ਜਾ ਸਕਦੇ ਨੇ। ਪੰਜਾਬ ਪੁਲਿਸ ਵੱਲੋਂ ਇਸ ਦੀ ਬਕਾਇਦਾ ਇੱਕ ਲਿਸਟ ਤਿਆਰ ਕਰ ਲਈ ਗਈ ਹੈ। ਅੰਮ੍ਰਿਤਪਾਲ ਦੇ ਨਾਲ ਹਰ ਵੇਲੇ ਰਹਿਣ ਵਾਲੇ 10 ਸਾਥੀਆਂ ਦੀ ਇਹ ਸੂਚੀ ਤਿਆਰ ਕੀਤੀ ਗਈ ਹੈ। ਫਰੀਦਕੋਟ ਡੀਸੀ ਵੱਲੋਂ ਇੱਕ ਲਾਇਸੈਂਸ ਪਹਿਲਾਂ ਹੀ ਰੱਦ ਕੀਤਾ ਜਾ ਚੁੱਕਿਆ ਹੈ। ਫਰੀਦਕੋਟ ਦੇ ਪਿੰਡ ਗੋਂਦਰਾ ਦੇ ਗੁਰਪੇਜ ਸਿੰਘ ਦਾ ਲਾਇਸੈਂਸ ਰੱਦ ਕੀਤਾ ਗਿਆ ਸੀ। ਤੁਸੀਂ ਸੁਣਿਆ ਹੋਣਾ, ਅੰਮ੍ਰਿਤਪਾਲ ਕਈ ਵਾਰ ਆਪਣੀਆਂ ਤਕਰੀਰਾਂ ਦੇ ਵਿੱਚ, ਸਪੀਚਾਂ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਕਰਦਾ ਕਿ ਤੁਸੀਂ ਸਾਡੇ ਹਥਿਆਰ ਜ਼ਬਤ ਕਰ ਲੈਂਦੇ ਹੋ, ਮੁੜ ਕੇ ਵਾਪਸ ਨਹੀਂ ਦਿੰਦੇ। ਪੁਲਿਸ ਨੂੰ ਲਲਕਾਰਦਾ ਵੀ ਹੈ ਅੰਮ੍ਰਿਤਪਾਲ। ਪਰ ਹੁਣ ਅੰਮ੍ਰਿਤਪਾਲ ਦੇ ਖਿਲਾਫ ਪੁਲਿਸ ਦੇ ਇੱਕ ਹੋਰ ਤਿਆਰੀ ਵਿਖਾਈ ਦੇ ਰਹੀ ਹੈ। ਦੱਸਿਆ ਜਾ ਰਿਹਾ ਕਿ ਅੰਮ੍ਰਿਤਪਾਲ ਦੀ ਸੁਰੱਖਿਆ ਦੇ ਵਿੱਚ ਜਿਹੜੇ ਹੈ ਲੋਕ ਤਾਇਨਾਤ ਨੇ, ਜਿਨ੍ਹਾਂ ਦੇ ਕੋਲ ਹਥਿਆਰ ਫੜੇ ਵੇਖੇ ਜਾ ਸਕਦੇ ਨੇ। ਇਹ ਉਹ ਸਾਥੀ ਜਿਹੜੇ ਹਰ ਵੇਲੇ ਸੁਰੱਖਿਆ ਘੇਰਾ ਬਣਾ ਕੇ ਤੁਰਦੇ ਨੇ। ਇਹਨਾਂ ਸਾਥੀਆਂ ਦੇ, ਅੰਮ੍ਰਿਤਪਾਲ ਦੇ 9 ਸਾਥੀਆਂ ਦੇ ਹਥਿਆਰਾਂ ਦੇ ਲਾਇਸੈਂਸ ਰੱਦ ਕਰਨ ਦੀ ਤਿਆਰੀ ਕਰ ਰਹੀ ਹੈ ਪੁਲਿਸ। ਪੰਜਾਬ ਪੁਲਿਸ ਵੱਲੋਂ ਬਕਾਇਦਾ ਇਸ ਦੀ ਇੱਕ ਸੂਚੀ ਤਿਆਰ ਕਰ ਲਈ ਗਈ ਹੈ। ਵੇਖਣਾ ਹੋਵੇਗਾ ਕਿ ਕਦ ਤੱਕ ਪੁਲਿਸ ਹੁਣ ਇਸ ਨੂੰ ਐਗਜ਼ੀਕਿਊਟ ਕਰਦੀ ਹੈ ਆਰਡਰ ਨੂੰ, ਤੇ ਇਸ ਨੂੰ ਲੈ ਕੇ ਅੰਮ੍ਰਿਤਪਾਲ ਵੱਲੋਂ ਕੀ ਕੁਝ ਰਿਐਕਸ਼ਨ ਆਉਂਦਾ ਹੈ, ਕਿਉਂਕਿ ਪਿਛਲੀ ਵਾਰ ਤੁਸੀਂ ਵੇਖਿਆ ਕਿ ਅਜਨਾਲਾ ਥਾਣੇ ਦੇ ਵਿੱਚ ਜੋ ਕੁਝ ਘਟਨਾਕ੍ਰਮ ਹੋਇਆ, ਆਪਣੇ ਸਾਥੀ ਦੀ ਗ੍ਰਿਫਤਾਰੀ ਤੋਂ ਬਾਅਦ ਭੜਕੇ ਅੰਮ੍ਰਿਤਪਾਲ ਵੱਲੋਂ ਕਿਸ ਢੰਗ ਦੇ ਨਾਲ ਕਾਰਵਾਈ ਕੀਤੀ ਗਈ ਸੀ, ਤੇ ਹੁਣ ਜਦ ਉਹਨਾਂ ਦੇ ਸਾਥੀਆਂ ਦੇ ਹਥਿਆਰਾਂ ਦੇ ਲਾਇਸੈਂਸ ਰੱਦ ਕੀਤੇ ਜਾਣ ਦੀ ਤਿਆਰੀ ਜੇਕਰ ਪੁਲਿਸ ਕਰ ਰਹੀ ਹੈ ਤਾਂ ਇਸ ਦਾ ਕੀ ਕੁਝ ਰੈਪਰਕਸ਼ਨ ਵੇਖਣ ਨੂੰ ਮਿਲੇਗਾ, ਕੀ ਕੁਝ ਇਸ ਦਾ ਪ੍ਰਭਾਵ ਵੇਖਣ ਨੂੰ ਮਿਲੇਗਾ, ਕੀ ਕੁਝ ਅੰਮ੍ਰਿਤਪਾਲ ਵੱਲੋਂ ਇਸ ਦਾ ਰਿਐਕਸ਼ਨ ਵੇਖਣ ਨੂੰ ਮਿਲੇਗਾ, ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਤਸਵੀਰਾਂ ਉਹਨਾਂ ਸਾਥੀਆਂ ਦੀ ਤੁਸੀਂ ਵੇਖ ਪਾ ਰਹੇ ਹੋ ਅੰਮ੍ਰਿਤਪਾਲ ਦੇ ਸੁਰੱਖਿਆ ਘੇਰੇ ਦੇ ਵਿੱਚ ਜਿਹੜੇ ਸਾਥੀ ਤੈਨਾਤ ਰਹਿੰਦੇ ਨੇ। 10 ਲੋਕ ਦੱਸਿਆ ਜਾਂਦਾ ਹੈ ਕਿ ਇਸ ਸੁਰੱਖਿਆ ਘੇਰੇ ਦੇ ਵਿੱਚ ਮੌਜੂਦ ਹੁੰਦੇ ਨੇ ਅੰਮ੍ਰਿਤਪਾਲ ਦੇ ਸਾਥੀ, ਜਿਨ੍ਹਾਂ ਕੋਲ ਲਾਇਸੈਂਸੀ ਹਥਿਆਰ ਨੇ। ਇਹ ਲਾਇਸੈਂਸੀ ਹਥਿਆਰ ਲੈ ਕੇ ਹਰ ਵੇਲੇ ਨਾਲ ਟੁਰਦੇ ਨੇ ਜਿੱਥੇ ਜਿੱਥੇ ਅੰਮ੍ਰਿਤਪਾਲ ਸਿੰਘ ਵੱਲੋਂ ਚਾਲੇ ਪਾਏ ਜਾਂਦੇ ਨੇ। ਪਰ ਹੁਣ ਪੁਲਿਸ ਵੱਲੋਂ ਤਿਆਰੀ ਕੀਤੀ ਗਈ ਹੈ ਕਿ ਇਹਨਾਂ ਲੋਕਾਂ ਦੇ ਇਹ ਹਥਿਆਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਜਾਣਗੇ। 10 ਲੋਕਾਂ ਦੀ ਇੱਕ ਸੂਚੀ ਬਕਾਇਦਾ ਪੁਲਿਸ ਨੇ ਦੱਸਿਆ ਜਾ ਰਿਹਾ ਤਿਆਰ ਕੀਤੀ ਹੈ, ਤੇ ਜੇਕਰ ਪੁਲਿਸ ਵੱਲੋਂ ਇਹ ਲਾਇਸੈਂਸਾਂ ਦੇ ਹਥਿਆਰ ਰੱਦ, ਇਹ ਹਥਿਆਰਾਂ ਦੇ ਲਾਇਸੈਂਸ ਰੱਦ ਕੀਤੇ ਜਾਂਦੇ ਨੇ ਤਾਂ ਅੰਮ੍ਰਿਤਪਾਲ ਦਾ ਕੀ ਰਿਐਕਸ਼ਨ ਹੋਵੇਗਾ, ਇਹ ਹਾਲੇ ਸਮਾਂ ਹੀ ਦੱਸੇਗਾ।